ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੇ ਆਪਾਂ ਨਿਊ ਵੀਡੀਓ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਜਿਹੜੇ ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ। ਸੋ ਆਪਦੇ ਸੁਜੈਸ਼ਨਸ ਵੀ ਦਿਆ ਕਰੋ ਕਿ ਆਪਾਂ ਤੁਹਾਡੇ ਲਈ ਕਿੱਦਾਂ ਕਿੱਦਾਂ ਦੇ ਜਿਹੜੇ ਸੂਟਸ ਲੈ ਕੇ ਆਈਏ। ਸੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਫਸਟ ਸੂਟ ਆਪਾਂ ਜਿਹੜਾ Velvet ਦੇ ਉੱਪਰ ਰੈਡੀ ਕੀਤਾ ਹੈ, ਬਹੁਤ ਹੀ ਸੋਹਣੀ ਪ੍ਰੀਮੀਅਮ Velvet ਰਹੇਗੀ ਜੀ ਔਰ ਬਹੁਤ ਹੀ ਸੋਹਣਾ ਵਰਕ ਹੈ ਜਿਹੜਾ ਇਹਦੇ ਘੇਰੇ ਦੇ ਉੱਤੇ ਹੋਇਆ। ਆਪਾਂ ਆਰੀ ਵਰਕ ਕੀਤਾ ਹੋਇਆ। ਸੋ ਤੁਸੀਂ ਵਰਕ ਨੂੰ ਕਲੋਜ਼ ਤੋਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਵਰਕ ਹੋਇਆ ਵਾ ਇਸ ਤੇ। ਸੋ ਘੇਰਾ ਇਹਦਾ ਸਟੈਂਡਰਡ ਰਹੇਗਾ, ਤੁਸੀਂ ਜਿੰਨਾ ਮਰਜ਼ੀ ਇਹਦਾ ਘੇਰਾ ਰੱਖ ਸਕਦੇ ਹੋ। ਸੋ ਬਹੁਤ ਹੀ ਪਿਆਰਾ ਜਿਹੜਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਵਾ ਇਸ ਤੇ ਔਰ ਬਹੁਤ ਹੀ ਪਿਆਰਾ ਜਿਹੜਾ ਇਹਦਾ ਵਰਕ ਹੈ ਆਪਾਂ ਸਲੀਵਸ ਦੇ ਉੱਪਰ ਕੀਤਾ। ਫੁੱਲ ਹੈਵੀ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਰਹੇਗਾ। ਸੋ ਤੁਸੀਂ ਵੇਖ ਸਕਦੇ ਹੋ ਸਲੀਵਸ ਦੇ ਉੱਪਰ ਵਰਕ ਹੈ। ਸੋ ਬਹੁਤ ਹੀ ਹਲਕਾ ਫੁਲਕਾ ਸੋਬਰ ਜਿਹਾ ਆਪਾਂ ਵਰਕ ਲੈ ਕੇ ਆਏ ਆ। ਸੋ ਕਾਫੀ ਕਸਟਮਰ ਹੈਵੀ ਵਰਕ ਨਹੀਂ ਪ੍ਰੈਫਰ ਕਰਦੇ। ਸੋ Velvet ਆਲਰੇਡੀ ਬਹੁਤ ਸ਼ਾਈਨ ਵਾਲੀ ਹੁੰਦੀ ਹੈ। ਸੋ ਆਪਾਂ ਇਸ ਕਰਕੇ ਸਿੰਪਲ ਸੋਬਰ ਜਿਹਾ ਵਰਕ ਲੈ ਕੇ ਆਏ ਆ। ਸੋ ਇਹਦੇ ਨਾਲ ਦੁਪੱਟਾ ਤੁਸੀਂ ਜਿਹੜਾ ਰੈਡੀ ਕਰਵਾ ਸਕਦੇ ਹੋ, ਅਦਰਵਾਈਜ਼ ਵਿਦਆਊਟ ਦੁਪੱਟਾ ਵੀ ਬਾਈ ਕਰ ਸਕਦੇ ਹੋ। ਸੋ ਇਹਦੇ ਵਿੱਚ ਤੁਸੀਂ ਜੇ ਕਿਸੇ ਹੋਰ ਕਲਰ ਦੇ ਉੱਪਰ ਕਰਾਉਣਾ, ਆਪਣੇ ਕੋਲ Velvet ਦੇ ਸਾਰੇ ਕਲਰ ਰਹਿਣਗੇ। ਸੋ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਬਾਕੀ ਜੇ ਤੁਸੀਂ ਕੁਝ ਹੋਰ ਵੀ ਕਸਟਮਾਈਜ਼ ਕਰਵਾਉਣਾ ਇਹਦੇ ਵਿੱਚ, ਤੁਸੀਂ ਉਹ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਅਗਰ ਤੁਸੀਂ ਸੇਮ ਇਹ ਵਾਲਾ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸੇਮ ਬਾਏ ਕਰ ਸਕਦੇ ਹੋ। ਸੋ ਆਪਣੇ ਕੋਲੇ ਸਿੰਗਲ ਕਲਰ ਦੇ ਉੱਪਰ ਹੀ ਰੈਡੀ ਹੋਇਆ। ਨੈਕਸਟ ਆਪਣੇ ਕੋਲੇ ਪਰਪਲ ਸ਼ੇਡ ਤੇ ਰੈਡੀ ਹੋਇਆ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ। ਸੋ ਇਹ ਫੁੱਲ ਹੈਵੀ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਵਰਕ ਆਏਗਾ ਜ਼ਰੀ ਦਾ, ਬਹੁਤ ਹੀ ਪਿਆਰਾ ਵਰਕ ਹੋਇਆ ਨੈਕ ਦੇ ਉੱਪਰ। ਸੋ ਬਹੁਤ ਹੀ ਸੋਹਣਾ ਵਰਕ ਹੈ ਜਿਹੜਾ ਇਹਦੇ ਘੇਰੇ ਦੇ ਉੱਪਰ ਹੋਇਆ ਵਾ। Proper heavy party wear look ਦਾ ਸੂਟ ਬਣਿਆ ਜੀ ਇਹ। ਸੋ ਇਹ ਵਰਕ ਹੈ ਜਿਹੜਾ ਘੇਰੇ ਦੇ ਉੱਪਰ ਆਏਗਾ। ਸੋ ਇਹ ਵੀ ਬਹੁਤ ਹੀ ਵਧੀਆ ਪ੍ਰੀਮੀਅਮ ਕੁਆਲਿਟੀ ਦੀ Velvet ਯੂਜ਼ ਕੀਤੀ ਆਪਾਂ ਇਸ ਤੇ। ਸੋ ਨੈਕਸਟ ਜਿਹੜਾ ਇਹ ਵਾਲਾ ਸਲੀਵਸ ਦੇ ਉੱਪਰ ਆਏਗਾ। ਸੋ ਇਹਦੀ ਬਾਟਮ ਦੇ ਉੱਪਰ ਵੀ ਵਰਕ ਆਏਗਾ ਜੀ, ਤੁਸੀਂ ਦੇਖ ਸਕਦੇ ਹੋ। ਇਹ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਆਏਗਾ। ਸੋ ਤੁਸੀਂ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦੇ ਦੁਪੱਟੇ ਜਿਹੜੇ ਕਸਟਮਾਈਜ਼ ਕਰਵਾ ਸਕਦੇ ਹੋ। ਸੋ ਜੇ ਤੁਸੀਂ ਹੋਰ ਵੀ ਕਲਰਸ ਦੇ ਉੱਪਰ ਰੈਡੀ ਕਰਵਾਉਣਾ ਇਦਾਂ ਦਾ ਵਰਕ, ਤਾਂ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਸੋ ਇਹ ਵਾਲੇ ਸੀਗੇ ਅੱਜ ਦੇ ਆਪਣੇ ਦੋ ਸੂਟਸ ਆਪਾਂ ਜਿਹੜੇ ਰੈਡੀ ਕੀਤੇ ਸੀਗੇ। ਸੋ ਇਹਨਾਂ ਦੇ ਵਿੱਚੋਂ ਜਿਹੜੇ ਵੀ ਸੂਟ ਵਧੀਆ ਲੱਗੇ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈਗਾ ਜੀ 7814942347। ਸੋ ਬਾਕੀ ਹੋਰ ਵੀ ਹੈਂਡ ਇਦਾਂ ਦੇ ਤੁਸੀਂ Velvet ਦੇ ਹੈਂਡ ਵਰਕ 'ਚ ਵੀ ਰੈਡੀ ਕਰਾ ਸਕਦੇ ਹੋ, ਮਸ਼ੀਨ ਤੇ ਵੀ ਹੋ ਜਾਏਗਾ, ਆਰੀ ਤੇ ਵੀ ਹੋ ਜਾਏਗਾ। ਸੋ ਆਪਾਂ ਤੁਹਾਨੂੰ ਇੱਕ ਮਸ਼ੀਨ ਦਾ ਸੂਟ ਦਿਖਾਇਆ ਸੀ, ਇੱਕ ਆਰੀ ਵਰਕ ਦਾ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਮੈਸੇਜ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। Thank you.